ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਬੀਬੀ, ਬੀਬੀ ਕਿੱਥੇ ਐ ਤੂੰ? ਆਹ ਦੇਖ ਬੀਬੀ, ਮੈਂ ਤੇਰੇ ਵਾਸਤੇ ਕੀ ਲੈ ਕੇ ਆਇਆ। ਆਪਣੀ ਮਾਂ ਦੇ ਕਮਰੇ ਵਿੱਚ ਜਾਂਦਾ ਹੋਇਆ ਹਰਵੀਰ ਉੱਚੀ-ਉੱਚੀ ਆਵਾਜ਼ ਲਗਾਉਂਦਾ ਬੋਲਿਆ। ਉਸ ਦੀ ਮਾਂ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਸੀ। ਹਰਵੀਰ ਆਪਣੀ ਮਾਂ ਮੁਖਤਿਆਰ ਕੌਰ ਕੋਲ ਆ ਕੇ ਕਹਿਣ ਲੱਗਿਆ ਕਿ ਬੀਬੀ, ਤੂੰ ਹਮੇਸ਼ਾ ਕਹਿੰਦੀ ਸੀ ਨਾ ਮੈਨੂੰ ਤੀਰਥ ਯਾਤਰਾ ਤੇ ਲੈ ਚੱਲ, ਇਸ ਵਾਰ ਕੁੰਭ ਦਾ ਮੇਲਾ ਲੱਗਿਆ, ਮੈਂ ਸੋਚਦਾ ਹਾਂ ਕਿਉਂ ਨਾ ਆਪਾਂ ਉੱਥੇ ਚਲੇ ਜਾਈਏ। ਠੀਕ ਹੈ ਪੁੱਤਰ, ਜਿਉਂਦਾ ਵਸਦਾ ਰਹਿ, ਰੱਬ ਤੈਨੂੰ ਖੁਸ਼ ਰੱਖੇ ਜਿਹੜਾ ਮੇਰੇ ਬਾਰੇ ਸੋਚਿਆ। ਬੀਬੀ, ਮੈਂ ਤਾਂ ਗੱਡੀ ਦੀਆਂ ਟਿਕਟਾਂ ਵੀ ਬੁੱਕ ਕਰਾ ਕੇ ਆਇਆ ਹਾਂ, ਅਗਲੇ ਹਫ਼ਤੇ ਆਪਾਂ ਕੁੰਭ ਦੇ ਮੇਲੇ ਤੇ ਚੱਲਾਂਗੇ, ਤੁਸੀਂ ਆਪਣੀ ਤਿਆਰੀ ਕਰ ਲਵੋ, ਜੇਕਰ ਕਿਸੇ ਚੀਜ਼ ਦੀ ਲੋੜ ਹੈ ਤਾਂ ਉਹ ਮੈਨੂੰ ਦੱਸ ਦਿਓ, ਮੈਂ ਲੈ ਆਵਾਂਗਾ। ਅੱਛਾ, ਕੌਣ-ਕੌਣ ਚੱਲਾਂਗੇ ਪੁੱਤਰ, ਅਸੀਂ ਸਾਰੇ ਹੀ ਜਾ ਰਹੇ ਹਾਂ? ਮਾਂ ਨੇ ਖੁਸ਼ ਹੁੰਦੇ ਹੋਏ ਪੁੱਛਿਆ ਤਾਂ ਹਰਵੀਰ ਬੋਲਿਆ, ਨਹੀਂ ਬੀਬੀ, ਸਾਰਿਆਂ ਨੇ ਜਾ ਕੇ ਕੀ ਕਰਨਾ ਹੈ, ਤੁਹਾਨੂੰ ਪਤਾ ਤਾਂ ਹੈ ਉੱਥੇ ਕਿੰਨੀ ਭੀੜ ਹੁੰਦੀ ਹੈ, ਸਾਰੇ ਪਰਿਵਾਰ ਨੂੰ ਸੰਭਾਲਣਾ ਮੁਸ਼ਕਲ ਹੋ ਜਾਵੇਗਾ, ਇਸ ਕਰਕੇ ਆਪਾਂ ਦੋਨੇ ਹੀ ਜਾ ਰਹੇ ਹਾਂ। ਹਰਵੀਰ ਦੇ ਮੂੰਹੋਂ ਇਹ ਗੱਲ ਸੁਣ ਕੇ ਉਸ ਦੀ ਮਾਂ ਥੋੜ੍ਹਾ ਸੋਚਣ ਲੱਗੀ ਕਿ ਜੇਕਰ ਹਰਵੀਰ ਮੈਨੂੰ ਇਕੱਲੀ ਨੂੰ ਕੁੰਭ ਦੇ ਮੇਲੇ ਤੇ ਲੈ ਜਾਵੇਗਾ ਤਾਂ ਕਿਤੇ ਉਸ ਦੀ ਪਤਨੀ ਨਾਰਾਜ਼ ਨਾ ਹੋ ਜਾਵੇ। ਮੁਖਤਿਆਰ ਕੌਰ ਨੇ ਹਰਵੀਰ ਨੂੰ ਕਿਹਾ ਕਿ ਇਸ ਉਮਰ ਵਿੱਚ ਤੂੰ ਮੈਨੂੰ ਇਕੱਲਾ ਕਿਵੇਂ ਸੰਭਾਲ ਲਏਂਗਾ, ਮੈਨੂੰ ਉੱਠਣ ਬੈਠਣ ਵਿੱਚ ਵੀ ਤਕਲੀਫ ਹੁੰਦੀ ਹੈ, ਇਸ ਲਈ ਆਪਣੀ ਪਤਨੀ ਸਵਰਨ ਨੂੰ ਵੀ ਨਾਲ ਲੈ ਚੱਲ। ਸਵਰਨ ਮੁਖਤਿਆਰ ਕੌਰ ਨੂੰ ਕਹਿਣ ਲੱਗੀ, ਜੇਕਰ ਤੁਹਾਡਾ ਪੁੱਤਰ ਤੁਹਾਨੂੰ ਲੈ ਕੇ ਜਾ ਰਿਹਾ ਹੈ ਤਾਂ ਸੰਭਾਲ ਵੀ ਲਵੇਗਾ, ਅਸੀਂ ਤਾਂ ਕਿਤੇ ਨਾ ਕਿਤੇ ਜਾਂਦੇ ਹੀ ਰਹਿੰਦੇ ਹਾਂ, ਕੁੰਭ ਦਾ ਮੇਲਾ ਹਰ ਸਾਲ ਨਹੀਂ ਲੱਗਦਾ। ਮੁਖਤਿਆਰ ਕੌਰ ਕਹਿਣ ਲੱਗੀ ਕਿ ਹਰਵੀਰ, ਮੈਨੂੰ ਸੰਭਾਲਣਾ ਮੁਸ਼ਕਲ ਹੋ ਜਾਵੇਗਾ। ਮਾਂ ਦੀ ਗੱਲ ਸੁਣ ਕੇ ਉਸ ਦਾ ਪੁੱਤਰ ਹੱਸਦਾ ਹੋਇਆ ਕਹਿਣ ਲੱਗਿਆ, ਬੀਬੀ, ਤੈਨੂੰ ਆਪਣੇ ਮੁੰਡੇ ਉੱਤੇ ਯਕੀਨ ਨਹੀਂ? ਜਿਵੇਂ ਬਚਪਨ ਵਿੱਚ ਤੂੰ ਮੇਰਾ ਖਿਆਲ ਰੱਖਦੀ ਸੀ, ਉਸੇ ਤਰ੍ਹਾਂ ਮੈਂ ਵੀ ਤੁਹਾਡਾ ਖਿਆਲ ਰੱਖ ਲਵਾਂਗਾ। ਮੈਂ ਤੁਹਾਨੂੰ ਚੰਗੀ ਤਰ੍ਹਾਂ ਮੇਲਾ ਦਿਖਾ ਕੇ ਲਿਆਵਾਂਗਾ, ਕੋਈ ਤਕਲੀਫ ਨਹੀਂ ਹੋਣ ਦਿੰਦਾ ਮੈਂ ਤੁਹਾਨੂੰ। ਮੁਖਤਿਆਰ ਕੌਰ ਨੂੰ ਬਹੁਤ ਖੁਸ਼ੀ ਹੋਈ ਆਪਣੇ ਨੂੰਹ ਪੁੱਤ ਦੀ ਇਸ ਸੋਚ ਨੂੰ ਵੇਖ ਕੇ, ਕਿਉਂਕਿ ਉਹ ਬਹੁਤ ਵਾਰੀ ਆਪਣੇ ਪੁੱਤਰ ਨੂੰ ਕਹਿ ਚੁੱਕੀ ਸੀ ਕਿ ਕਿਸੇ ਤੀਰਥ ਯਾਤਰਾ ਤੇ ਲੈ ਚੱਲੋ। ਮੁਖਤਿਆਰ ਕੌਰ ਨੇ ਆਪਣੇ ਕੱਪੜੇ ਅਤੇ ਲੋਹੜੀ ਦਾ ਸਮਾਨ ਇੱਕ ਬੈਗ ਵਿੱਚ ਪਾ ਲਿਆ। ਹਫ਼ਤੇ ਬਾਅਦ ਦੋਨੇ ਮਾਂ ਪੁੱਤਰ ਕੁੰਭ ਦੇ ਮੇਲੇ ਤੇ ਜਾਣ ਲਈ ਗੱਡੀ ਵਿੱਚ ਬੈਠ ਗਏ। ਸਫ਼ਰ ਬਹੁਤ ਜ਼ਿਆਦਾ ਲੰਮਾ ਸੀ। ਮੁਖਤਿਆਰ ਕੌਰ ਜਦੋਂ ਬਾਥਰੂਮ ਜਾਣ ਲੱਗੀ ਤਾਂ ਉਸ ਦੇ ਪੈਰ ਡਗਮਗਾਉਣ ਲੱਗੇ। ਬੀਬੀ, ਆਪਣੇ ਆਪ ਨੂੰ ਸੰਭਾਲ, ਹਾਲੇ ਤਾਂ ਸਫ਼ਰ ਸ਼ੁਰੂ ਹੀ ਹੋਇਆ ਹੈ, ਅੱਗੇ ਕੀ ਬਣੇਗਾ? ਮੁਖਤਿਆਰ ਕੌਰ ਆਪਣੇ ਆਪ ਨੂੰ ਸੰਭਾਲਦੀ ਹੋਈ ਕਹਿਣ ਲੱਗੀ, ਪੁੱਤਰ, ਬੁਢਾਪੇ ਦੇ ਕਾਰਨ ਹੱਥਾਂ ਵਿੱਚ ਜ਼ੋਰ ਨਹੀਂ ਹੈ, ਇਸ ਲਈ ਡਿੱਗਦੀ ਡਿੱਗਦੀ ਬਚੀ ਹਾਂ।
ਬੀਬੀ, ਤੂੰ ਮੈਨੂੰ ਦੱਸਣਾ ਸੀ, ਮੈਂ ਤੁਹਾਨੂੰ ਬਾਥਰੂਮ ਤੱਕ ਛੱਡ ਆਉਂਦਾ ਤੇ ਲੈ ਆਉਂਦਾ। ਕੋਈ ਗੱਲ ਨਹੀਂ ਪੁੱਤਰ, ਕਹਿੰਦੇ ਹੋਏ ਮੁਖਤਿਆਰ ਕੌਰ ਸੋਚਣ ਲੱਗੀ, ਮੈਂ ਐਵੇਂ ਹੀ ਹਰਵੀਰ ਨੂੰ ਤੰਗ ਕੀਤਾ। ਘਰ ਵਿੱਚ ਗੰਗਾ ਜਲ ਮੰਗਾ ਕੇ ਉਸੇ ਨਾਲ ਹੀ ਇਸ਼ਨਾਨ ਕਰ ਲੈਂਦੀ। ਹੁਣ ਮੈਨੂੰ ਸਮਝ ਆ ਰਿਹਾ ਕਿਉਂ ਹਰਵੀਰ ਹਰ ਵਾਰੀ ਗੱਲ ਨੂੰ ਟਾਲ ਦਿੰਦਾ ਸੀ। ਜਦੋਂ ਗੱਡੀ ਗੰਗਾ ਦੇ ਸਟੇਸ਼ਨ 'ਤੇ ਪਹੁੰਚੀ ਤਾਂ ਹਰਵੀਰ ਆਪਣਾ ਅਤੇ ਆਪਣੀ ਬੀਬੀ ਦਾ ਦੋਨੋਂ ਬੈਗ ਆਪਣੇ ਮੋਢਿਆਂ ਉੱਪਰ ਟੰਗ ਕੇ ਆਪਣੀ ਬੀਬੀ ਦਾ ਹੱਥ ਘੁੱਟ ਕੇ ਫੜ ਲਿਆ। ਮੀਂਹ ਦਾ ਮੌਸਮ ਸੀ, ਇਸ ਲਈ ਠੰਡੀ ਹਵਾ ਚੱਲ ਰਹੀ ਸੀ। ਮੁਖਤਿਆਰ ਕੌਰ ਨੇ ਹਰਵੀਰ ਨੂੰ ਕਿਹਾ, ਪੁੱਤਰ, ਮੈਨੂੰ ਠੰਢ ਲੱਗ ਰਹੀ ਹੈ। ਇਸ ਮੌਸਮ ਨੇ ਵੀ ਅੱਜ ਹੀ ਵਿਗੜਨਾ ਸੀ। ਬੀਬੀ, ਜਿੰਨਾ ਚਿਰ ਮੀਂਹ ਪੈ ਰਿਹਾ ਹੈ, ਅਸੀਂ ਇੱਥੇ ਹੀ ਰੁਕ ਜਾਂਦੇ ਹਾਂ। ਮੀਂਹ ਹਟਣ ਤੋਂ ਬਾਅਦ ਹੀ ਸਟੇਸ਼ਨ ਵਿੱਚੋਂ ਬਾਹਰ ਨਿਕਲਾਂਗੇ। ਹਰਵੀਰ ਆਪਣੀ ਮਾਂ ਨੂੰ ਉੱਥੇ ਬਿਠਾ ਕੇ ਆਪ ਖਾਣ ਪੀਣ ਲਈ ਕੁਝ ਲੈਣ ਚਲਾ ਗਿਆ। ਚਾਹ ਪਾਣੀ ਪੀਣ ਤੋਂ ਬਾਅਦ ਮੁਖਤਿਆਰ ਕੌਰ ਉੱਥੇ ਬੈਂਚ ਨਾਲ ਢੋਅ ਲਗਾ ਕੇ ਬੈਠ ਗਈ। ਬੈਠੀ ਨੂੰ ਉਸਨੂੰ ਨੀਂਦ ਵੀ ਆ ਗਈ। ਮੀਂਹ ਹਟਣ ਤੋਂ ਬਾਅਦ ਸਾਰੀ ਭੀੜ ਹੌਲੀ-ਹੌਲੀ ਘਟਣ ਲੱਗੀ। ਮੁਖਤਿਆਰ ਕੌਰ ਤੇ ਹਰਵੀਰ ਦੋਨੇ ਮਾਂ ਪੁੱਤਰ ਰਿਕਸ਼ਾ ਲੈ ਕੇ ਕੁੰਭ ਦੇ ਮੇਲੇ ਤੱਕ ਪਹੁੰਚ ਗਏ। ਮੇਲੇ ਦੇ ਅੰਦਰ ਦਾਖਲ ਹੋ ਕੇ ਹਰਵੀਰ ਨੇ ਇੱਕ ਖਾਲੀ ਜਗ੍ਹਾ ਦੇਖੀ ਤੇ ਆਪਣਾ ਸਮਾਨ ਉੱਥੇ ਰੱਖ ਦਿੱਤਾ। ਹਰਵੀਰ ਮੁਖਤਿਆਰ ਕੌਰ ਦਾ ਹੱਥ ਫੜ ਕੇ ਉਸ ਨੂੰ ਗੰਗਾ ਨਦੀ ਵਿੱਚ ਇਸ਼ਨਾਨ ਕਰਵਾਉਣ ਲਈ ਲੈ ਗਿਆ। ਮੇਲੇ ਵਿੱਚ ਬਹੁਤ ਚਹਿਲ-ਪਹਿਲ ਸੀ। ਬਹੁਤ ਸਾਰੇ ਖਿਡੌਣੇ ਵੇਚਣ ਵਾਲਿਆਂ ਨੇ ਦੁਕਾਨਾਂ ਲਾ ਰੱਖੀਆਂ ਸਨ। ਮੇਲੇ ਵਿੱਚ ਹਰ ਧਰਮ ਅਤੇ ਜਾਤੀ ਦੇ ਲੋਕਾਂ ਨੂੰ ਦੇਖ ਕੇ ਮੁਖਤਿਆਰ ਕੌਰ ਹੈਰਾਨ ਰਹਿ ਗਈ। ਉਸ ਨੂੰ ਤਾਂ ਇਹ ਲੱਗਣ ਲੱਗਿਆ ਕਿ ਉਹ ਹੁਣ ਕਿਸੇ ਹੋਰ ਹੀ ਦੁਨੀਆ ਵਿੱਚ ਆ ਗਈ ਹੈ। ਹਰਵੀਰ ਨੇ ਪਹਿਲਾਂ ਆਪਣੀ ਮਾਂ ਨੂੰ ਗੰਗਾ ਨਦੀ ਵਿੱਚ ਇਸ਼ਨਾਨ ਕਰਵਾਇਆ ਤੇ ਉਸ ਤੋਂ ਬਾਅਦ ਆਪ ਵੀ ਇਸ਼ਨਾਨ ਕਰਕੇ ਆਇਆ। ਗੰਗਾ ਨਦੀ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਮੁਖਤਿਆਰ ਕੌਰ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਹ ਹੱਥ ਜੋੜ ਕੇ ਪ੍ਰਾਰਥਨਾ ਕਰਨ ਲੱਗੀ ਕਿ ਹੇ ਗੰਗਾ ਮਾਂ, ਮੇਰੇ ਪੁੱਤਰ ਵਰਗਾ ਪੁੱਤਰ ਹਰ ਇੱਕ ਮਾਂ ਨੂੰ ਦੇਵੀਂ। ਮੁਖਤਿਆਰ ਕੌਰ ਨੇ ਇੱਕ ਬੋਤਲ ਵਿੱਚ ਗੰਗਾ ਜਲ ਭਰ ਲਿਆ। ਹਰਵੀਰ ਨੇ ਆਪਣੀ ਮਾਂ ਨੂੰ ਮੇਲੇ ਵਿੱਚ ਘੁੰਮ ਕੇ ਮੇਲਾ ਦਿਖਾਇਆ। ਹੁਣ ਮੁਖਤਿਆਰ ਕੌਰ ਨੇ ਕਿਹਾ ਕਿ ਪੁੱਤਰ, ਮੈਂ ਥੱਕ ਗਈ ਹਾਂ, ਹੋਰ ਚੱਲ ਫਿਰ ਨਹੀਂ ਸਕਦੀ। ਤਾਂ ਹਰਵੀਰ ਨੇ ਇੱਕ ਕਮਰਾ ਲਿਆ ਤੇ ਆਪਣੀ ਮਾਂ ਨੂੰ ਕਮਰੇ ਵਿੱਚ ਬਿਠਾ ਕੇ ਕਹਿਣ ਲੱਗਾ, ਬੀਬੀ, ਤੁਸੀਂ ਇੱਥੇ ਆਰਾਮ ਕਰੋ, ਮੈਂ ਹੋਰ ਮੇਲਾ ਵੇਖਦਾ ਹਾਂ।
ਹਰਵੀਰ ਨੇ ਆਪਣੀ ਜੇਬ ਵਿੱਚੋਂ ਕੁਝ ਪੈਸੇ ਕੱਢੇ ਤੇ ਆਪਣੀ ਮਾਂ ਨੂੰ ਦੇ ਦਿੱਤੇ। ਮੁਖਤਿਆਰ ਕੌਰ ਨੇ ਕਿਹਾ ਕਿ ਪੁੱਤਰ, ਮੈਂ ਇਹਨਾਂ ਪੈਸਿਆਂ ਦਾ ਕੀ ਕਰਨਾ ਹੈ, ਤੇਰੇ ਕੋਲ ਹੀ ਹਨ, ਠੀਕ ਰਹਿਣਗੇ। ਬੀਬੀ, ਰੱਬ ਨਾ ਕਰੇ ਜੇ ਮੇਲੇ ਵਿੱਚ ਮੇਰੀ ਜੇਬ ਵਗੈਰਾ ਕੱਟ ਗਈ ਤਾਂ ਇਹ ਪੈਸੇ ਤੁਹਾਡੇ ਕੋਲ ਹੋਣਗੇ, ਇਹਨਾਂ ਨਾਲ ਕੁਝ ਵੀ ਖਰੀਦ ਲਵਾਂਗੇ। ਮਾਂ ਨੇ ਵੀ ਇਹ ਸੋਚ ਕੇ ਕਿ ਮੇਲਿਆਂ ਵਿੱਚ ਅਕਸਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਜਾਂਦੀਆਂ ਹਨ, ਪੈਸੇ ਆਪਣੇ ਕੋਲ ਰੱਖ ਲਏ। ਹਰਵੀਰ ਨੇ ਆਪਣਾ ਬੈਗ ਚੱਕਿਆ ਤੇ ਉੱਥੋਂ ਚਲਾ ਗਿਆ। ਮੁਖਤਿਆਰ ਕੌਰ ਕਮਰੇ ਵਿੱਚ ਆਰਾਮ ਕਰਨ ਲੱਗ ਗਈ। ਥੱਕੀ ਹੋਣ ਕਰਕੇ ਮੁਖਤਿਆਰ ਕੌਰ ਨੂੰ ਨੀਂਦ ਆ ਗਈ। ਜਦੋਂ ਉਸ ਦੀ ਅੱਖ ਖੁੱਲ੍ਹੀ ਤਾਂ ਸ਼ਾਮ ਹੋ ਚੁੱਕੀ ਸੀ, ਪਰ ਹਰਵੀਰ ਹਾਲੇ ਤੱਕ ਵਾਪਸ ਨਹੀਂ ਆਇਆ ਸੀ। ਮਾਂ ਨੂੰ ਚਿੰਤਾ ਹੋਣ ਲੱਗੀ। ਉਹ ਸੋਚਣ ਲੱਗੀ, ਇੱਥੇ ਸਭ ਲੋਕ ਅਣਜਾਣ ਹਨ, ਮੈਂ ਆਪਣੇ ਪੁੱਤਰ ਬਾਰੇ ਕਿਸ ਨੂੰ ਪੁੱਛਾਂ? ਮੁਖਤਿਆਰ ਕੌਰ ਕਮਰੇ ਵਿੱਚੋਂ ਬਾਹਰ ਨਿਕਲੀ ਤੇ ਇੱਧਰ-ਉੱਧਰ ਆਪਣੇ ਪੁੱਤਰ ਹਰਵੀਰ ਨੂੰ ਲੱਭਣ ਲੱਗੀ। ਮੇਲੇ ਵਿੱਚ ਇੱਕ ਪਾਸਿਓਂ ਬਹੁਤ ਚੀਕ-ਚਿਹਾੜਾ ਅਤੇ ਸ਼ੋਰ ਸੁਣਾਈ ਦੇ ਰਿਹਾ ਸੀ। ਮੁਖਤਿਆਰ ਕੌਰ ਨੂੰ ਪਤਾ ਲੱਗਿਆ ਕਿ ਮੇਲੇ ਵਿੱਚ ਭਗਦੜ ਮੱਚ ਗਈ ਸੀ, ਜਿਸ ਨਾਲ ਬਹੁਤ ਜ਼ਿਆਦਾ ਲੋਕ ਕੁਚਲੇ ਗਏ। ਮੁਖਤਿਆਰ ਕੌਰ ਨੂੰ ਚਿੰਤਾ ਹੋਣ ਲੱਗੀ ਕਿ ਕਿਤੇ ਮੇਰਾ ਪੁੱਤਰ ਇਸ ਭੀੜ ਵਿੱਚ ਨਾ ਹੋਵੇ। ਫਿਰ ਖੁਦ ਹੀ ਸੋਚਿਆ, ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ। ਮੁਖਤਿਆਰ ਕੌਰ ਨੇ ਇੱਕ ਯਾਤਰੀ ਨੂੰ ਪੁੱਛਿਆ ਕਿ ਇਹ ਕਿਸ ਤਰ੍ਹਾਂ ਹੋਇਆ? ਉਸ ਨੇ ਦੱਸਿਆ ਕਿ ਬਹੁਤ ਸਾਰੇ ਸਾਧੂ ਹਾਥੀਆਂ ਉੱਪਰ ਬੈਠ ਕੇ ਇਸ਼ਨਾਨ ਕਰਨ ਲਈ ਜਾ ਰਹੇ ਸੀ ਤਾਂ ਭੀੜ ਨੂੰ ਵੇਖ ਕੇ ਹਾਥੀ ਨੇ ਆਪਣਾ ਸੰਤੁਲਨ ਖੋ ਦਿੱਤਾ, ਜਿਸ ਦੇ ਕਾਰਨ ਬਹੁਤ ਸਾਰੇ ਲੋਕ ਜ਼ਖਮੀ ਹੋ ਗਏ ਤੇ ਕੁਝ ਮਾਰੇ ਵੀ ਗਏ। ਜ਼ਖਮੀਆਂ ਨੂੰ ਹਸਪਤਾਲ ਪਹੁੰਚਾ ਦਿੱਤਾ ਹੈ। ਮੁਖਤਿਆਰ ਕੌਰ ਉਸ ਯਾਤਰੀ ਨੂੰ ਦੱਸਣ ਲੱਗੀ ਕਿ ਮੇਰਾ ਪੁੱਤਰ ਦੁਪਹਿਰ ਵੇਲੇ ਦਾ ਮੇਲੇ ਵਿੱਚ ਘੁੰਮਣ ਗਿਆ ਹੈ, ਹਾਲੇ ਤੱਕ ਵਾਪਸ ਨਹੀਂ ਆਇਆ। ਉਸ ਯਾਤਰੀ ਨੇ ਪੁੱਛਿਆ, ਮਾਂ ਜੀ, ਕੀ ਤੁਹਾਡੇ ਕੋਲ ਆਪਣੇ ਪੁੱਤਰ ਦੀ ਕੋਈ ਫੋਟੋ ਹੈ? ਨਹੀਂ, ਮੇਰੇ ਕੋਲ ਮੇਰੇ ਪੁੱਤਰ ਦੀ ਕੋਈ ਫੋਟੋ ਨਹੀਂ ਹੈ। ਹੁਣ ਮੈਂ ਕੀ ਕਰਾਂ? ਕਹਿੰਦੇ ਹੋਏ ਮੁਖਤਿਆਰ ਕੌਰ ਰੋਣ ਲੱਗ ਪਈ। ਮਾਂ ਜੀ, ਤੁਸੀਂ ਰੋਵੋ ਨਾ, ਸਾਹਮਣੇ ਹੀ ਪੁਲਿਸ ਚੌਂਕੀ ਹੈ, ਉੱਥੇ ਜਾ ਕੇ ਪਤਾ ਕਰੋ। ਉਸ ਯਾਤਰੀ ਦੇ ਕਹਿਣ 'ਤੇ ਮੁਖਤਿਆਰ ਕੌਰ ਪੁਲਿਸ ਚੌਂਕੀ ਤੱਕ ਪਹੁੰਚ ਗਈ ਅਤੇ ਰੋਂਦੇ ਹੋਏ ਕਹਿਣ ਲੱਗੀ, ਮੇਰਾ ਪੁੱਤਰ ਮਿਲ ਨਹੀਂ ਰਿਹਾ। ਇੱਕ ਦਿਆਲੂ ਪੁਲਿਸ ਵਾਲਾ ਬੋਲਿਆ, ਮਾਂ ਜੀ, ਹੌਸਲਾ ਰੱਖੋ, ਮੇਰੇ ਨਾਲ ਆਓ। ਉਹ ਪੁਲਿਸ ਵਾਲਾ ਮੁਖਤਿਆਰ ਕੌਰ ਨੂੰ ਉੱਥੇ ਲੈ ਗਿਆ ਜਿੱਥੇ ਮਾਰੇ ਗਏ ਲੋਕਾਂ ਦੀਆਂ ਲਾਸ਼ਾਂ ਨੂੰ ਰੱਖਿਆ ਗਿਆ ਸੀ। ਮੁਖਤਿਆਰ ਕੌਰ ਨੂੰ ਵੇਖ ਕੇ ਖੁਸ਼ੀ ਹੋਈ ਕਿ ਮੇਰਾ ਪੁੱਤਰ ਇਹਨਾਂ ਵਿੱਚ ਨਹੀਂ ਹੈ। ਫੇਰ ਉਹ ਪੁਲਿਸ ਵਾਲਾ ਮੁਖਤਿਆਰ ਕੌਰ ਨੂੰ ਜ਼ਖਮੀਆਂ ਕੋਲ ਲੈ ਗਿਆ, ਪਰ ਹਰਵੀਰ ਉੱਥੇ ਵੀ ਨਹੀਂ ਸੀ। ਫੇਰ ਮੁਖਤਿਆਰ ਕੌਰ ਨੇ ਸੋਚਿਆ, ਕਿਤੇ ਹਰਵੀਰ ਕਮਰੇ ਵਿੱਚ ਨਾ ਆ ਗਿਆ ਹੋਵੇ ਤੇ ਮੈਨੂੰ ਲੱਭਦਾ ਹੋਵੇ। ਮੁਖਤਿਆਰ ਕੌਰ ਨੇ ਆਪਣੇ ਪੁੱਤਰ ਦਾ ਹੁਲੀਆ ਪੁਲਿਸ ਵਾਲਿਆਂ ਨੂੰ ਦੱਸ ਦਿੱਤਾ ਅਤੇ ਇਹ ਵੀ ਕਿਹਾ ਕਿ ਜਦੋਂ ਤੱਕ ਮੈਂ ਵਾਪਸ ਨਹੀਂ ਆਉਂਦੀ, ਉਸ ਨੂੰ ਰੋਕ ਕੇ ਰੱਖਿਓ। ਵਿਚਾਰੀ ਮੁਖਤਿਆਰ ਕੌਰ ਕਦੇ ਕਮਰੇ ਵਿੱਚ ਜਾਂਦੀ, ਕਦੇ ਪੁਲਿਸ ਚੌਂਕੀ ਵੱਲ, ਪਰ ਉਸਦੇ ਪੁੱਤਰ ਦਾ ਕੋਈ ਪਤਾ ਨਹੀਂ ਸੀ। ਪੁਲਿਸ ਵਾਲਿਆਂ ਨੇ ਕਿਹਾ ਕਿ ਮਾਤਾ ਜੀ, ਤੁਸੀਂ ਕਮਰੇ ਵਿੱਚ ਜਾ ਕੇ ਆਰਾਮ ਕਰੋ, ਜਦੋਂ ਤੁਹਾਡਾ ਪੁੱਤਰ ਆਵੇਗਾ ਅਸੀਂ ਤੁਹਾਨੂੰ ਬੁਲਾ ਲਵਾਂਗੇ। ਮੁਖਤਿਆਰ ਕੌਰ ਬਹੁਤ ਵਿਆਕੁਲ ਹੋਈ ਤੇ ਇੱਧਰ-ਉੱਧਰ ਵੇਖਦੀ ਹੋਈ ਉੱਥੇ ਹੀ ਬੈਠ ਗਈ। ਉਹ ਸੋਚ ਰਹੀ ਸੀ, ਇੰਨੇ ਵੱਡੇ ਮੇਲੇ ਵਿੱਚ ਮੇਰਾ ਪੁੱਤਰ ਪਤਾ ਨਹੀਂ ਕਿੱਥੇ ਹੋਵੇਗਾ। ਜੇਕਰ ਉਹ ਮੈਨੂੰ ਨਾ ਮਿਲਿਆ ਤਾਂ ਮੈਂ ਘਰ ਕਿਵੇਂ ਜਾਵਾਂਗੀ? ਮੇਰੀ ਨੂੰਹ ਮੈਨੂੰ ਆਪਣੇ ਪਤੀ ਬਾਰੇ ਪੁੱਛੇਗੀ ਤਾਂ ਮੈਂ ਕੀ ਕਹਾਂਗੀ? ਇਹ ਸਭ ਗੱਲਾਂ ਸੋਚਦੀ-ਸੋਚਦੀ ਉਹ ਆਪਣੇ ਆਪ ਨੂੰ ਕੋਸਣ ਲੱਗੀ ਕਿ ਮੈਂ ਤੀਰਥ ਯਾਤਰਾ 'ਤੇ ਜਾਣ ਦੀ ਜਿੱਦ ਕਿਉਂ ਕੀਤੀ? ਹੁਣ ਮੈਂ ਆਪਣੇ ਪੁੱਤਰ ਨੂੰ ਕਿੱਥੋਂ ਲੱਭਾਂ? ਮੁਖਤਿਆਰ ਕੌਰ ਨੂੰ ਲੱਗਣ ਲੱਗਿਆ, ਕਿਤੇ ਮੇਰੇ ਪੁੱਤਰ ਨੂੰ ਕੋਈ ਬਹਿਲਾ-ਫੁਸਲਾ ਕੇ ਤਾਂ ਨਹੀਂ ਨਾਲ ਲੈ ਗਿਆ। ਮੇਰਾ ਪੁੱਤਰ ਤਾਂ ਬਹੁਤ ਸਿੱਧਾ-ਸਾਦਾ ਹੈ, ਉਹ ਹਰੇਕ ਦੀਆਂ ਗੱਲਾਂ ਵਿੱਚ ਆ ਜਾਂਦਾ ਹੈ। ਕਿਤੇ ਕਿਸੇ ਨੇ ਮੇਰੇ ਪੁੱਤਰ ਨੂੰ ਕੋਈ ਨਸ਼ੀਲੀ ਚੀਜ਼ ਨਾ ਸੁੰਘਾ ਦਿੱਤੀ ਹੋਵੇ ਤੇ ਉਸ ਨੂੰ ਲੁੱਟ ਕੇ ਨਾ ਲੈ ਗਿਆ ਹੋਵੇ। ਮੁਖਤਿਆਰ ਕੌਰ ਦੇ ਮਨ ਅੰਦਰ ਅਜੀਬ-ਅਜੀਬ ਖਿਆਲ ਆ ਰਹੇ ਸੀ। ਸਵੇਰ ਹੁੰਦੇ ਹੀ ਉਸਨੇ ਪੁਲਿਸ ਵਾਲਿਆਂ ਨੂੰ ਫੇਰ ਕਿਹਾ, ਮੇਰੇ ਪੁੱਤਰ ਨੂੰ ਲੱਭ ਕੇ ਲੈ ਆਓ। ਮੁਖਤਿਆਰ ਕੌਰ ਦਾ ਰੋ-ਰੋ ਕੇ ਬੁਰਾ ਹਾਲ ਹੋ ਰਿਹਾ ਸੀ। ਮੁਖਤਿਆਰ ਕੌਰ ਨੇ ਪੁਲਿਸ ਵਾਲਿਆਂ ਨੇ ਕਿਹਾ ਕਿ ਮਾਤਾ ਜੀ, ਤੁਸੀਂ ਹੌਸਲਾ ਰੱਖੋ, ਅਸੀਂ ਮੇਲੇ ਵਿੱਚ ਅਨਾਉਂਸਮੈਂਟ ਕਰਵਾਉਂਦੇ ਹਾਂ, ਤੁਹਾਡਾ ਪੁੱਤਰ ਜਿੱਥੇ ਕਿਤੇ ਹੋਵੇਗਾ ਉਹ ਆ ਜਾਵੇਗਾ। ਮੁਖਤਿਆਰ ਕੌਰ ਮਨ ਹੀ ਮਨ ਪ੍ਰਾਰਥਨਾ ਕਰਨ ਲੱਗੀ, ਹੇ ਗੰਗਾ ਮਾਤਾ, ਮੇਰਾ ਪੁੱਤਰ ਜਿੱਥੇ ਵੀ ਹੈ ਉਸ ਨੂੰ ਵਾਪਸ ਮੇਰੇ ਕੋਲ ਭੇਜ ਦਿਓ। ਸੁਬਾਹ ਤੋਂ ਸ਼ਾਮ ਹੋ ਗਈ, ਪਰ ਸਾਰਾ ਦਿਨ ਮੁਖਤਿਆਰ ਕੌਰ ਹਰਵੀਰ ਦਾ ਇੰਤਜ਼ਾਰ ਕਰਦੀ ਰਹੀ। ਉਸ ਨੇ ਕੱਲ੍ਹ ਸ਼ਾਮ ਤੋਂ ਲੈ ਕੇ ਕੁਝ ਵੀ ਨਹੀਂ ਸੀ ਖਾਧਾ। ਫੇਰ ਉਸਨੇ ਸੋਚਿਆ ਕਿ ਜੇ ਮੈਂ ਹੀ ਬਿਮਾਰ ਹੋ ਗਈ ਤਾਂ ਮੈਂ ਆਪਣੇ ਪੁੱਤਰ ਨੂੰ ਕਿਵੇਂ ਲੱਭਾਂਗੀ? ਪੁਲਿਸ ਵਾਲਿਆਂ ਨੇ ਮੁਖਤਿਆਰ ਕੌਰ ਨੂੰ ਖਾਣਾ ਖਵਾਇਆ। ਇਸ ਤਰ੍ਹਾਂ ਉਡੀਕ ਕਰਦੇ-ਕਰਦੇ ਕਈ ਦਿਨ ਲੰਘ ਗਏ, ਪਰ ਹਰਵੀਰ ਦਾ ਕੋਈ ਪਤਾ ਨਾ ਲੱਗਿਆ। ਪੁਲਿਸ ਵਾਲਿਆਂ ਨੇ ਮੁਖਤਿਆਰ ਕੌਰ ਨੂੰ ਕਿਹਾ ਕਿ ਮਾਤਾ ਜੀ, ਤੁਸੀਂ ਆਪਣੇ ਘਰ ਵਾਪਸ ਚਲੇ ਜਾਓ। ਮੁਖਤਿਆਰ ਕੌਰ ਰੋਂਦੀ ਹੋਈ ਕਹਿਣ ਲੱਗੀ ਕਿ ਮੈਂ ਤਾਂ ਕਦੇ ਇਕੱਲੀ ਕਿਤੇ ਗਈ ਹੀ ਨਹੀਂ, ਘਰ ਕਿਵੇਂ ਜਾਵਾਂਗੀ? ਠੀਕ ਹੈ ਮਾਤਾ ਜੀ, ਤੁਸੀਂ ਆਪਣੇ ਘਰ ਦਾ ਫੋਨ ਨੰਬਰ ਦੱਸੋ।
ਅਸੀਂ ਫੋਨ ਕਰ ਦੇਵਾਂਗੇ, ਤੁਹਾਨੂੰ ਕੋਈ ਲੈਣ ਆ ਜਾਵੇਗਾ। ਘਰ ਵਿੱਚ ਤਾਂ ਮੇਰੀ ਨੂੰਹ ਇਕੱਲੀ ਹੈ, ਉਹ ਮੈਨੂੰ ਲੈਣ ਕਿਵੇਂ ਆਵੇਗੀ? ਮਾਤਾ ਜੀ, ਤੁਸੀਂ ਕਿਸੇ ਰਿਸ਼ਤੇਦਾਰ ਦਾ ਨੰਬਰ ਦੱਸ ਦਿਓ। ਮੁਖਤਿਆਰ ਕੌਰ ਨੇ ਨੰਬਰ ਯਾਦ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸਨੂੰ ਕੋਈ ਫੋਨ ਨੰਬਰ ਯਾਦ ਹੀ ਨਹੀਂ ਆ ਰਿਹਾ ਸੀ। ਮੁਖਤਿਆਰ ਕੌਰ ਆਪਣੇ ਆਪ ਨੂੰ ਬਿਲਕੁਲ ਬੇਵੱਸ ਮਹਿਸੂਸ ਕਰ ਰਹੀ ਸੀ। ਪੁਲਿਸ ਚੌਂਕੀ ਕੋਲੋਂ ਲੰਘਦੇ ਹੋਏ ਇੱਕ ਆਦਮੀ ਨੇ ਮੁਖਤਿਆਰ ਕੌਰ ਨੂੰ ਰੋਣ ਦਾ ਕਾਰਨ ਪੁੱਛਿਆ ਤਾਂ ਪੁਲਿਸ ਵਾਲਿਆਂ ਨੇ ਸਾਰੀ ਕਹਾਣੀ ਸੁਣਾ ਦਿੱਤੀ। ਉਸ ਆਦਮੀ ਨੇ ਕਿਹਾ ਕਿ ਮੈਂ ਵੀ ਉੱਥੋਂ ਦਾ ਹੀ ਰਹਿਣ ਵਾਲਾ ਹਾਂ। ਮੈਂ ਸ਼ਾਮ ਨੂੰ ਆਪਣੇ ਘਰ ਜਾ ਰਿਹਾ ਹਾਂ, ਮਾਤਾ ਜੀ ਨੂੰ ਨਾਲ ਲੈ ਜਾਵਾਂਗਾ। ਪੁਲਿਸ ਵਾਲਿਆਂ ਨੇ ਮੁਖਤਿਆਰ ਕੌਰ ਨੂੰ ਉਸ ਆਦਮੀ ਨਾਲ ਭੇਜ ਦਿੱਤਾ ਅਤੇ ਉਸ ਆਦਮੀ ਦਾ ਪਤਾ ਤੇ ਫੋਨ ਨੰਬਰ ਲਿਖ ਕੇ ਆਪਣੇ ਕੋਲ ਰੱਖ ਲਿਆ। ਮੁਖਤਿਆਰ ਕੌਰ ਉਸ ਆਦਮੀ ਨਾਲ ਚੱਲ ਤਾਂ ਪਈ, ਪਰ ਉਸ ਦੇ ਮਨ ਵਿੱਚ ਇੱਕ ਡਰ ਸੀ ਕਿ ਕਿਤੇ ਉਹ ਕੋਈ ਠੱਗ ਜਾਂ ਚੋਰ ਤਾਂ ਨਹੀਂ। ਹੁਣ ਮੁਖਤਿਆਰ ਕੌਰ ਕੋਲ ਉਸ ਆਦਮੀ ਉੱਪਰ ਭਰੋਸਾ ਕਰਨ ਤੋਂ ਇਲਾਵਾ ਹੋਰ ਕੋਈ ਵੀ ਚਾਰਾ ਹੀ ਨਹੀਂ ਸੀ। ਮੁਖਤਿਆਰ ਕੌਰ ਨੂੰ ਚਿੰਤਾ ਵਿੱਚ ਵੇਖ ਕੇ ਉਹ ਆਦਮੀ ਕਹਿਣ ਲੱਗਿਆ, ਮਾਤਾ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਨੂੰ ਤੁਹਾਡੇ ਪਿੰਡ ਛੱਡ ਆਵਾਂਗਾ। ਮੁਖਤਿਆਰ ਕੌਰ ਉਸ ਆਦਮੀ ਨੂੰ ਕਹਿਣ ਲੱਗੀ ਕਿ ਮੈਨੂੰ ਤਾਂ ਇਸ ਗੱਲ ਦੀ ਚਿੰਤਾ ਹੈ, ਮੈਂ ਆਪਣੀ ਨੂੰਹ ਦੇ ਮੱਥੇ ਕਿਵੇਂ ਲੱਗਾਂਗੀ? ਮੇਰਾ ਪੁੱਤਰ ਮੇਰੇ ਨਾਲ ਨਹੀਂ ਹੈ, ਇਹ ਵੇਖ ਕੇ ਮੇਰੀ ਨੂੰਹ ਨੂੰ ਕਿਵੇਂ ਲੱਗੇਗਾ? ਬਹੁਤ ਲੰਮਾ ਸਫ਼ਰ ਤੈਅ ਕਰਨ ਤੋਂ ਬਾਅਦ ਜਦੋਂ ਮੁਖਤਿਆਰ ਕੌਰ ਆਪਣੇ ਘਰ ਦੇ ਗੇਟ ਅੱਗੇ ਪਹੁੰਚੀ ਤਾਂ ਵੇਖ ਕੇ ਬਿਲਕੁਲ ਹੈਰਾਨ ਰਹਿ ਗਈ, ਕਿਉਂਕਿ ਘਰ ਦੇ ਅੰਦਰ ਕਾਫੀ ਚਹਿਲ ਪਹਿਲ ਸੀ। ਪਹਿਲਾਂ ਤਾਂ ਮੁਖਤਿਆਰ ਕੌਰ ਨੂੰ ਲੱਗਿਆ ਉਹ ਕਿਸੇ ਗਲਤ ਘਰ ਪਹੁੰਚ ਗਈ ਹੈ, ਪਰ ਜਦੋਂ ਮੁਖਤਿਆਰ ਕੌਰ ਦਾ ਪੋਤਾ ਦਾਦੀ ਦਾਦੀ ਕਹਿ ਕੇ ਪੁਕਾਰਨ ਲੱਗਾ ਤੇ ਕਹਿਣ ਲੱਗਾ ਕਿ ਦਾਦੀ ਜਿਉਂਦੀ ਹੈ, ਤਾਂ ਇਹ ਸੁਣ ਕੇ ਮੁਖਤਿਆਰ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਹਰਵੀਰ ਤੇ ਉਸ ਦੀ ਪਤਨੀ ਵੀ ਭੱਜ ਕੇ ਘਰ ਤੋਂ ਬਾਹਰ ਆਏ। ਘਰ ਵਿੱਚ ਜਿੰਨੇ ਵੀ ਲੋਕ ਇਕੱਠੇ ਹੋਏ ਸੀ, ਉਹ ਵੀ ਸਾਰੇ ਬਾਹਰ ਆ ਗਏ। ਹਰਵੀਰ ਤੇ ਉਸ ਦੀ ਪਤਨੀ ਆ ਕੇ ਮੁਖਤਿਆਰ ਕੌਰ ਨੂੰ ਚਿੰਬੜ ਗਏ ਅਤੇ ਕਹਿਣ ਲੱਗੇ, ਸਾਡਾ ਤਾਂ ਕਿੰਨੇ ਦਿਨਾਂ ਤੋਂ ਰੋ-ਰੋ ਬੁਰਾ ਹਾਲ ਹੋ ਰਿਹਾ ਹੈ। ਅਸੀਂ ਤਾਂ ਸੋਚਿਆ ਸੀ ਕਿ ਮਾਂ। ਮੁਖਤਿਆਰ ਕੌਰ ਉਹਨਾਂ ਦੀ ਗੱਲ ਕੱਟਦੇ ਹੋਏ ਕਹਿਣ ਲੱਗੀ, ਹਾਂ ਹਾਂ, ਤੁਸੀਂ ਤਾਂ ਸੋਚਿਆ ਹੋਊਗਾ ਕਿ ਮੈਂ ਮਰ ਗਈ ਹਾਂ। ਇਸ ਲਈ ਤੁਸੀਂ ਮੇਰਾ ਭੋਗ ਪਾ ਰਹੇ ਹੋ। ਤੁਸੀਂ ਤਾਂ ਮੈਨੂੰ ਲੱਭਣਾ ਵੀ ਜ਼ਰੂਰੀ ਨਹੀਂ ਸਮਝਿਆ। ਫਿਰ ਮੁਖਤਿਆਰ ਕੌਰ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਹਰਵੀਰ, ਤੂੰ ਮੈਨੂੰ ਉਸ ਅਣਜਾਣ ਜਗ੍ਹਾ 'ਤੇ ਇਕੱਲੀ ਛੱਡ ਕੇ ਇੱਥੇ ਆ ਗਿਆ। ਉੱਥੇ ਮੈਂ ਤੈਨੂੰ ਲੱਭ-ਲੱਭ ਕੇ ਅਧਮਰੀ ਹੋ ਗਈ। ਤੂੰ ਤਾਂ ਸੋਚਿਆ ਸੀ ਕਿ ਇਸ ਬੁੱਢੀ ਤੋਂ ਖਹਿੜਾ ਛੁੱਟਿਆ। ਤੈਨੂੰ ਲੱਗਿਆ ਹੋਣਾ ਕਿ ਮੈਂ ਉੱਥੇ ਹੀ ਮਰ ਖਪ ਜਾਵਾਂਗੀ।
ਹਰਵੀਰ ਕਹਿਣ ਲੱਗਿਆ, "ਮਾਂ, ਮੈਂ ਤੁਹਾਨੂੰ ਬਹੁਤ ਲੱਭਿਆ, ਪਰ ਜਦੋਂ ਤੁਸੀਂ ਮੈਨੂੰ ਨਾ ਮਿਲੇ ਤਾਂ ਮੈਂ ਵਾਪਸ ਆ ਗਿਆ।" "ਹਾਂ ਪੁੱਤਰ, ਮੈਂ ਵੀ ਤੈਨੂੰ ਠੀਕ-ਠਾਕ ਵੇਖ ਕੇ ਖੁਸ਼ ਹਾਂ।" ਹਰਵੀਰ ਤੇ ਉਸ ਦੀ ਪਤਨੀ ਇੱਕ ਦੂਜੇ ਵੱਲ ਵੇਖਣ ਲੱਗੇ। ਫਿਰ ਉਹਨਾਂ ਨੇ ਸਾਰਿਆਂ ਨੂੰ ਕਿਹਾ ਕਿ ਬੀਬੀ ਵਾਪਸ ਆ ਗਈ ਹੈ। ਇਸ ਖੁਸ਼ੀ ਵਿੱਚ ਸਾਰਿਆਂ ਨੇ ਖਾਣਾ ਖਾ ਕੇ ਜਾਣਾ। ਭੋਗ ਲਈ ਇਕੱਠੇ ਹੋਏ ਸਾਰੇ ਰਿਸ਼ਤੇਦਾਰ ਤੇ ਲੋਕ ਹਰਵੀਰ ਨੂੰ ਵਧਾਈਆਂ ਦੇਣ ਲੱਗੇ ਤੇ ਕਹਿਣ ਲੱਗੇ, "ਚੰਗਾ ਹੋਇਆ ਤੇਰੀ ਮਾਂ ਵਾਪਸ ਆ ਗਈ।" ਪਾਠ ਕਰਦੇ ਹੋਏ ਬਾਬਾ ਜੀ ਨੇ ਕਿਹਾ, "ਜਾ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਏ।" ਉੱਥੇ ਜਿੰਨੇ ਵੀ ਲੋਕ ਇਕੱਠੇ ਸੀ, ਸਾਰੇ ਆਪਣੇ-ਆਪਣੇ ਹਿਸਾਬ ਨਾਲ ਗੱਲਾਂ ਕਰ ਰਹੇ ਸੀ। ਕੋਈ ਕੁਝ ਕਹਿ ਰਿਹਾ ਸੀ, ਕੋਈ ਕੁਝ, ਪਰ ਮੁਖਤਿਆਰ ਕੌਰ ਨੇ ਰੱਬ ਦਾ ਸ਼ੁਕਰਾਨਾ ਕਰਦੇ ਹੋਏ ਹੱਥ ਜੋੜ ਕੇ ਕਿਹਾ ਕਿ ਪਰਮਾਤਮਾ, ਤੁਹਾਡੀ ਕਿਰਪਾ ਨਾਲ ਮੇਰਾ ਪੁੱਤਰ ਬਿਲਕੁਲ ਠੀਕ ਹੈ। ਸਾਰੇ ਰਿਸ਼ਤੇਦਾਰ ਆਪਣੇ-ਆਪਣੇ ਘਰ ਚਲੇ ਗਏ। ਰਾਤ ਨੂੰ ਮੁਖਤਿਆਰ ਕੌਰ ਆਪਣੇ ਕਮਰੇ ਵਿੱਚੋਂ ਪਾਣੀ ਪੀਣ ਲਈ ਉੱਠੀ ਤਾਂ ਉਸਨੇ ਆਪਣੇ ਪੁੱਤਰ ਤੇ ਨੂੰਹ ਨੂੰ ਗੱਲਾਂ ਕਰਦੇ ਹੋਏ ਸੁਣਿਆ। ਉਸ ਦੀ ਨੂੰਹ ਕਹਿ ਰਹੀ ਸੀ ਕਿ ਤੁਸੀਂ ਤਾਂ ਕਿਹਾ ਸੀ ਮੈਂ ਮਾਂ ਨੂੰ ਅਜਿਹੀ ਜਗ੍ਹਾ ਛੱਡ ਕੇ ਆਇਆ ਹਾਂ ਜਿੱਥੋਂ ਉਹ ਵਾਪਸ ਨਹੀਂ ਆ ਸਕਦੀ। ਤੁਸੀਂ ਤਾਂ ਕਿਹਾ ਸੀ ਕਿ ਸਾਨੂੰ ਹਮੇਸ਼ਾ-ਹਮੇਸ਼ਾ ਲਈ ਮਾਂ ਤੋਂ ਛੁਟਕਾਰਾ ਮਿਲ ਗਿਆ ਹੈ, ਪਰ ਦੇਖੋ, ਉਹ ਤਾਂ ਫਿਰ ਵਾਪਸ ਆ ਗਏ। ਹਰਵੀਰ ਆਪਣੀ ਪਤਨੀ ਨੂੰ ਕਹਿਣ ਲੱਗਿਆ, ਜਦੋਂ ਦਾ ਮੈਂ ਮਾਂ ਨੂੰ ਛੱਡ ਕੇ ਵਾਪਸ ਆਇਆ ਸੀ, ਮੇਰੀ ਆਤਮਾ ਮੈਨੂੰ ਫਟਕਾਰ ਪਾ ਰਹੀ ਸੀ। ਮੈਨੂੰ ਲੱਗ ਰਿਹਾ ਸੀ ਕਿ ਮੈਂ ਬਹੁਤ ਵੱਡਾ ਪਾਪ ਕਰਕੇ ਆਇਆ ਹਾਂ। ਮੈਨੂੰ ਇਹ ਵੀ ਲੱਗਦਾ ਸੀ ਕਿ ਪਤਾ ਨਹੀਂ ਮੇਰੀ ਮਾਂ ਕਿੱਥੇ-ਕਿੱਥੇ ਭਟਕ ਰਹੀ ਹੋਵੇਗੀ, ਜਿਉਂਦੀ ਵੀ ਹੈ ਜਾਂ ਫਿਰ ਮਰ ਗਈ। ਆਪਣੇ ਪੁੱਤਰ ਤੇ ਨੂੰਹ ਦੀਆਂ ਗੱਲਾਂ ਸੁਣ ਕੇ ਮੁਖਤਿਆਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਤਾਂ ਸੋਚ ਰਹੀ ਸੀ ਕਿ ਮੇਰਾ ਪੁੱਤਰ ਮੈਨੂੰ ਤੀਰਥ ਯਾਤਰਾ 'ਤੇ ਲੈ ਕੇ ਗਿਆ ਹੈ, ਪਰ ਉਹ ਤਾਂ ਮੈਥੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ। ਮੈਂ ਆਪਣੇ ਪੁੱਤਰ 'ਤੇ ਇੰਨਾ ਬੋਝ ਬਣ ਗਈ ਹਾਂ, ਤਾਂ ਉਹ ਮੈਨੂੰ ਜਿਉਂਦੇ ਜੀ ਮਾਰਨਾ ਚਾਹੁੰਦਾ ਸੀ। ਇਹ ਸਭ ਗੱਲਾਂ ਸੋਚਦੀ ਹੋਈ ਮੁਖਤਿਆਰ ਕੌਰ ਉੱਥੇ ਹੀ ਡਿੱਗ ਪਈ ਅਤੇ ਆਪਣੇ ਨੂੰਹ ਪੁੱਤਰ ਤੋਂ ਇੰਨੀ ਦੂਰ ਚਲੀ ਗਈ ਜਿੱਥੋਂ ਕੋਈ ਕਦੇ ਵਾਪਸ ਨਹੀਂ ਆਇਆ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨਵੀਂ ਕਹਾਣੀ।